ਹਾਂਜੀ ਸਾਥੀਓ, ਤਸਵੀਰਾਂ ਤੁਹਾਨੂੰ ਡਾਕਟਰ BR Ambedkar Chowk jalandhar ਦੀਆਂ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਆ ਗੋਡੇ ਗੋਡੇ ਘਾਹ ਚੜਿਆ ਹੋਇਆ, ਮਿੱਟੀ ਘੱਟਾ, ਬੁਰਾ ਹਾਲ ਹੋਇਆ ਪਿਆ ਆ। ਆਹ ਦੇਖ ਸਕਦੇ ਆ, ਤੁਹਾਨੂੰ ਸਟਾਰਟਿੰਗ ਤੋਂ ਦਿਖਾਉਨੇ ਆ। ਆਹ ਐਂਟਰੀ ਗੇਟ ਆ ਜੀ, ਜਦੋਂ ਆਪਾਂ ਇੱਥੋਂ ਅੰਦਰ ਐਂਟਰ ਹੁੰਨੇ ਆ ਤੇ ਆਹ ਮੈਂ ਮਿੱਟੀ ਤੁਹਾਨੂੰ ਦਿਖਾਉਣੀ ਚਾਹੁੰਦਾ ਹਾਂ। ਦੇਖ ਸਕਦੇ ਆ ਕਿਸ ਤਰ੍ਹਾਂ ਮਿੱਟੀ ਮਿੱਟੀ ਹੈ ਔਰ ਇੱਥੋਂ ਅੰਦਾਜ਼ਾ ਲਗਾ ਲਓ ਕਿ ਕਿੰਨਾ ਲੰਬਾ ਸਮਾਂ ਹੋ ਚੁੱਕਾ ਆ। ਆਹ ਜਿਹੜੇ ਅੰਦਰ ਬੂਟੇ ਬਾਟੇ ਲੱਗੇ, ਇਹਨਾਂ ਦਾ ਵੀ ਹਾਲ ਦੇਖ ਲਓ। ਔਰ ਆਹ ਚੌਂਕ ਜਿਹੜਾ ਦੇਖੋ ਕਿੱਦਾਂ ਮਿੱਟੀ ਘੱਟਾ, ਕਿੱਡਾ ਕਿੱਡਾ ਘਾਹ ਹੋਇਆ। ਲੱਗਦਾ ਹੀ ਨਹੀਂ ਕਿ ਇਹ ਡਾਕਟਰ ਅੰਬੇਡਕਰ ਸਾਹਿਬ ਦੇ ਨਾਂ ਤੇ ਬਣਿਆ ਚੌਂਕ ਆ। ਇੱਦਾਂ ਲੱਗਦਾ ਜਿੱਦਾਂ ਆਪਾਂ ਕਿਸੇ ਨਾ ਉਜਾੜ ਜਿਹੇ ਏਰੀਏ 'ਚ ਨਹੀਂ ਗਏ ਹੁੰਦੇ, ਉੱਥੇ ਉੱਦਾਂ ਹੀ ਮਤਲਬ ਘਾਹ ਘੂਹ ਹੋਇਆ ਹੁੰਦਾ, ਬੁਰਾ ਹਾਲ, ਕੋਈ ਦੇਖ ਰੇਖ ਹੀ ਹੈ ਨਹੀਂ, ਇੱਦਾਂ ਲੱਗਦਾ। ਤੇ ਆਹ ਦੇਖ ਸਕਦੇ ਸਾਥੀਓ, ਔਰ ਆਹ ਜਿਹੜੀ ਜਿੱਦਾਂ ਆਪਾਂ ਅੰਦਰੋਂ ਐਂਟਰ ਹੁੰਦੇ ਆ Dr Ambedkar Chowk jalandhar, ਆਹ ਗੇਟ ਤੋਂ ਐਂਟਰੀ ਹੁੰਦੇ, ਆਹ ਜਿਹੜੀ ਚੀਜ਼ ਸਿੱਧੀ ਹੈ ਨਾ, ਇੱਥੇ ਦੇਖੋ ਕਿੰਨੀਆਂ ਸੋਹਣੀਆਂ ਇੱਟਾਂ ਲੱਗੀਆਂ ਹੋਈਆਂ, ਠੀਕ ਹੈ, ਕਲਰ ਵਾਲੀਆਂ, ਪਰ ਇੰਨੀ ਮਿੱਟੀ ਪਈ ਆ, ਬਿਲਕੁਲ ਢੱਕ ਹੋ ਗਈਆਂ। ਇਹਦੇ ਆਲੇ ਦੁਆਲੇ ਤਾਂ ਫੁੱਲਾਂ ਵਾਲੇ ਗਮਲੇ ਹੋਣੇ ਚਾਹੀਦੇ ਸੀ। ਬਾਬਾ ਸਾਹਿਬ ਜੀ ਦੀ ਪ੍ਰਤਿਮਾ ਸਾਹਮਣੇ ਤੁਸੀਂ ਦੇਖ ਸਕਦੇ ਆ Dr Ambedkar Chowk jalandhar ਤੋਂ ਤਸਵੀਰਾਂ। ਆਹ ਜਿਹੜੀ ਜਾਂਦੀ ਪਈ ਹੈ ਨਾ ਬਾਬਾ ਸਾਹਿਬ ਦੇ ਸਟੈਚੂ ਵੱਲ ਨੂੰ, ਹੈ ਨਾ ਗਲੀ, ਇਹਦੇ ਆਲੇ ਦੁਆਲੇ ਤਾਂ ਫੁੱਲਾਂ ਦੇ ਗਮਲੇ ਹੋਣੇ ਚਾਹੀਦੇ ਸੀ, ਦੋਨਾਂ ਪਾਸੇ ਸਜਾਵਟ ਹੋਣੀ ਚਾਹੀਦੀ, ਪਰ ਕੁਛ ਨਹੀਂ। ਉੱਪਰੋਂ ਦੇਖ ਲਓ ਮਿੱਟੀ, ਆਹ ਤੁਹਾਨੂੰ ਦਿਖਾਉਂਦੇ ਆ। ਆਹ ਦੇਖਿਓ ਸਾਥੀਓ, ਇੱਧਰ ਦੇਖਿਓ, ਤੁਹਾਨੂੰ ਲਾਈਵ ਦਿਖਾਉਣੇ ਪਏ ਆ ਸਾਥੀਓ, ਲਾਈਵ ਚੈੱਕ ਕਰੋ। ਆਹ ਦੇਖਿਓ, ਆਹ ਦੇਖ ਲਓ ਕਿੱਦਾਂ ਮਿੱਟੀ ਘੱਟਾ। ਇੱਥੇ ਹੀ ਬਸ ਨਹੀਂ, ਅੱਗੇ ਆਓ, ਅੱਗੇ ਦੇਖੋ ਬਾਬਾ ਸਾਹਿਬ ਡਾਕਟਰ BR Ambedkar Sahib ji ਦੀ ਪ੍ਰਤੀਮਾ ਉੱਤੇ ਵੀ ਜਿਹੜੀ ਮਿੱਟੀ ਪਈ ਹੋਈ ਹੈ, ਉਹਨੂੰ ਵੀ ਸਾਫ਼ ਕਰਨਾ ਚਾਹੀਦਾ। ਔਰ ਇੱਧਰ ਦੇਖ ਲਓ ਸਾਥੀਓ ਕਿੱਦਾਂ ਮਿੱਟੀ ਘੱਟਾ, ਦੇਖੋ ਕਿੰਨੀ ਮਿੱਟੀ ਹੈ, ਕਿੰਨੀ ਮਿੱਟੀ ਹੈ, ਕਿੰਨਾ ਘੱਟਾ, ਬੁਰਾ ਹਾਲ ਸਾਥੀਓ। ਕਾਫੀ ਲੰਬੇ ਸਮੇਂ ਤੋਂ ਲੱਗਦਾ ਸਫਾਈ ਨਹੀਂ ਹੋਈ। ਮੇਰੀ ਜਲੰਧਰ ਦੇ ਪ੍ਰਸ਼ਾਸਨ ਨੂੰ, ਜਲੰਧਰ ਦੇ MP ਸਾਹਿਬ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ, ਪੰਜਾਬ ਸਰਕਾਰ ਨੂੰ ਔਰ ਜਲੰਧਰ ਦੇ ਲੀਡਰਾਂ ਨੂੰ ਅਪੀਲ ਹੈ ਕਿ ਬਾਬਾ ਸਾਹਿਬ ਦਾ ਨਾਮ ਤੁਸੀਂ ਵੋਟਾਂ ਵੇਲੇ ਵਰਤਦੇ ਹੋ, ਆਪਣੇ ਆਪ ਕੁਰਸੀਆਂ ਤੇ ਬੈਠੇ ਹੋ ਉਸ ਰਹਿਬਰ ਦੀ ਬਦੌਲਤ, ਪਰ ਉਸ ਰਹਿਬਰ ਦੇ ਚੌਂਕ ਨੂੰ ਸਿਰਫ ਤੁਸੀਂ ਜਦੋਂ ਇਲੈਕਸ਼ਨਾਂ ਹੁੰਦੀਆਂ ਉਦੋਂ ਹੀ ਤੁਸੀਂ ਹਾਰ ਪਾਉਂਦੇ ਜਾਂ ਜਦੋਂ ਬਾਬਾ ਸਾਹਿਬ ਦੀ ਜਯੰਤੀ ਹੁੰਦੀ ਉਦੋਂ ਸਫਾਈ ਕਰਦੇ ਆ, ਅੱਗੇ ਪਿੱਛੋਂ ਤੁਸੀਂ ਬਿਲਕੁਲ ਵੀ ਖਿਆਲ ਨਹੀਂ ਰੱਖਦੇ। ਨਗਰ ਨਿਗਮ ਨੂੰ ਵੀ ਅਪੀਲ ਹੈ। ਸੋ ਸਾਥੀਓ, ਬਾਕੀ ਵੀਰਾਂ ਨੂੰ ਅਪੀਲ ਹੈ ਕਿ ਜਦੋਂ ਵੀ ਕਿਤੇ ਸਮਾਂ ਮਿਲਦਾ, ਆਓ ਆਪਾਂ ਇਕੱਠੇ ਹੋ ਕੇ ਬਾਬਾ ਸਾਹਿਬ ਜੀ ਦੇ ਇਸ ਚੌਂਕ ਦੀ ਸਫਾਈ ਕਰੀਏ। ਕੋਈ ਗੱਲ ਨਹੀਂ, ਜੇ ਨਗਰ ਨਿਗਮ ਵਾਲੇ ਨਹੀਂ ਕਰਦੇ, ਜੇ MP ਸਾਹਿਬ ਨਹੀਂ ਕਰਵਾਉਂਦੇ, ਤਾਂ ਤੁਸੀਂ ਆਪ ਆ ਕੇ ਕਰ ਸਕਦੇ ਆ। ਬਹੁਤ ਸਾਰੇ ਲੀਡਰ, ਇਹ ਕੋਈ ਮਾਝਾ ਮਾਲਵਾ ਨਹੀਂ, ਇਹ ਦੁਆਬੇ ਦੀ ਧਰਤੀ ਹੈ ਔਰ ਦੁਆਬੇ ਦੀ ਧਰਤੀ ਤੇ ਤੁਸੀਂ ਦੇਖ ਸਕਦੇ ਡਾਕਟਰ ਅੰਬੇਡਕਰ ਸਾਹਿਬ ਦੇ ਨਾਂ ਤੇ ਚੌਂਕ ਹੋਵੇ, ਪਰ ਉਹਦੇ ਅੰਦਰ ਦੇਖ ਸਕਦੇ ਕਿੱਦਾਂ ਮਿੱਟੀ ਘੱਟਾ। ਮੈਂ ਦੁਆਬੇ ਦੀ ਧਰਤੀ ਇਸ ਕਰਕੇ ਕਹਿੰਦਾ, ਮਾਝਾ ਮਾਲਵਾ ਅੱਜ ਦੁਆਬੇ ਨਾਲੋਂ ਵੀ ਵਧੀਆ ਤਰੀਕੇ ਨਾਲ ਆਪਣੇ ਰਹਿਬਰਾਂ ਦੇ ਨਾਂ ਤੇ ਬਣੇ ਚੌਂਕਾਂ ਦੀ ਸਾਫ਼ ਸਫਾਈ ਰੱਖਦਾ, ਪਰ ਦੁਆਬਾ ਜਿਹੜਾ ਕਹਿੰਦੇ ਕਿ ਬਾਬਾ ਸਾਹਿਬ ਨੂੰ ਮੰਨਣ ਵਾਲਿਆਂ ਦਾ ਗੜ੍ਹ ਹੈ, ਇੱਥੇ MP MLA Baba Sahib ਦੀ ਰਿਜ਼ਰਵੇਸ਼ਨ ਦੀ ਬਹੁਤ ਬਣੇ ਆ, ਵੱਡੇ ਵੱਡੇ ਲੀਡਰ ਆਗੂ ਹੈ, ਪਰ ਉਹਨਾਂ ਕਿਸੇ ਵੀ ਲੀਡਰਾਂ ਨੇ ਇਸ ਵੱਲ ਧਿਆਨ ਨਹੀਂ ਦਿੱਤਾ ਕਿ ਯਾਰ ਆਓ ਆਪਾਂ ਬਾਬਾ ਸਾਹਿਬ ਦੇ ਚੌਂਕ ਦੀ ਸਫਾਈ ਕਰੀਏ। ਆਹ ਦੇਖ ਲਓ ਮਿੱਟੀ ਘੱਟਾ, ਫਲੈਕਸਾਂ, ਬੋਰਡ, ਮਤਲਬ ਮੈਂ ਕੀ ਕੀ ਦੱਸਾਂ।
ਅਪੀਲ ਹੈ ਪ੍ਰਸ਼ਾਸਨ ਨੂੰ, ਅਪੀਲ ਹੈ ਲੀਡਰਾਂ ਨੂੰ ਕਿ ਬਾਬਾ ਸਾਹਿਬ ਭਾਰਤੀ ਸੰਵਿਧਾਨ ਨਿਰਮਾਤਾ ਆ, ਉਸ ਦੇ ਰਹਿਬਰ ਦੇ ਚੌਂਕ ਦੀ ਸਫਾਈ ਕੀਤੀ ਜਾਵੇ। ਸੋ ਜੈ ਗੁਰਦੇਵ, ਜੈ ਭੀਮ, ਜੈ ਭਾਰਤ ਜੀ।